ਹੁਣ ਬੱਚਾ ਠੀਕ ਹੈ।
ਹੂੰ
ਜਿਹੜੇ ਬੂਟੇ ਲਾਏ ਹੈ ਨਾ, ਉਹਨਾਂ ਨੂੰ ਉਹ ਅੱਗੇ ਫਲ ਦੇ ਰਹੇ, ਉਹ ਠੀਕ ਹੈ।
ਹੂੰ ਠੀਕ ਆ।
ਹਾਂਜੀ, ਹੁਣ ਦੱਸ।
ਕੈਨੇਡਾ 'ਚ ਕੁਛ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ, ਜਿਵੇਂ ਬੱਚਿਆਂ ਨਾਲ ਜਾ ਕੇ ਇਹਨਾਂ ਨੇ ਜੋਬ ਵਗੈਰਾ 'ਤੇ ਜਾਂ ਸਟੱਡੀ 'ਤੇ ਚਲੇ ਜਾਣਾ, ਤੁਸੀਂ ਪਿੱਛੋਂ ਇਕੱਲੇ ਰਹਿ ਜਾਣਾ, ਮਨ ਨਹੀਂ ਲੱਗਣਾ, ਇੱਦਾਂ ਦੀ ਕੋਈ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ?
ਨਹੀਂ, ਜ਼ਿਆਦਾ ਨਹੀਂ, ਜਿਵੇਂ ਬੱਚਿਆਂ ਨੇ ਜ਼ਿਆਦਾ ਨਹੀਂ।
ਹੂੰ
ਮੈਨੂੰ ਜਦੋਂ ਬੱਚੇ ਜਿਵੇਂ ਕੰਮ ਤੋਂ ਆਉਂਦੇ ਆ, ਕਿਉਂਕਿ ਮੈਂ ਨਾ ਜਿਵੇਂ ਫੁੱਲ ਹੁੰਦੇ ਐਵੇਂ ਕਹਿੰਦੀ ਸੀ ਮੇਰੇ ਬੱਚੇ ਪੜ੍ਹ ਲਿਖ ਕੇ ਇਸ ਤਰ੍ਹਾਂ ਦੇ ਵਧੀਆ ਐਨ ਅਫਸਰ ਬਣਨ।
ਹੂੰ ਹੂੰ
ਉੱਥੇ ਵੀ ਬਹੁਤ ਵਧੀਆ ਤਾਂ, ਪਰ ਜਦੋਂ ਕੰਮ ਤੋਂ ਆਉਂਦਾ, ਜਿਵੇਂ ਪੰਪ ਤੋਂ ਬੇਟਾ ਆਉਂਦਾ ਹੈ, ਦੂਜਾ ਕੰਮ ਤੋਂ ਆਉਂਦਾ, ਫਿਰ ਮੈਨੂੰ ਇੱਦਾਂ ਲੱਗਦਾ ਵੀ ਇਹਨਾਂ ਦਾ ਕੰਮ ਮੈਂ ਕਰ ਦੇਵਾਂ।
ਹੂੰ
ਇਹ ਥੱਕੇ ਹੋਏ ਮੈਨੂੰ ਚੰਗੇ ਨਹੀਂ ਲੱਗਦੇ।
ਹਾਂ, ਉਹ ਤਾਂ ਚਲੋ ਸਾ ਸਾਰੀਆਂ ਮਾਵਾਂ ਨੂੰ ਇੱਦਾਂ ਹੀ ਹੁੰਦਾ।
ਹਾਂ, ਸਾਰੀਆਂ ਮਾਵਾਂ ਨੂੰ ਹੁੰਦਾ।
ਹੂੰ
ਪਰ ਜਦੇ ਜਦੋਂ ਇਹ ਚਲੇ ਜਾਂਦੇ ਆ ਸਵੇਰੇ, ਬਸ ਫਿਰ ਮੈਂ ਥੋੜ੍ਹਾ ਜਿਹਾ ਟੀ ਵੀ ਦੇਖ ਲੈਂਦੀ, ਸੀਰੀਅਲ ਦੇਖ ਲੈਂਦੀ, ਪਾਕਿਸਤਾਨੀ ਸੀਰੀਅਲ ਅੱਛੇ ਲੱਗਦੇ।
ਹੂੰ।
ਅਤੇ।